ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਜੀ ਅੱਜ ਦੂਜਾ ਦਿਨ ਪੰਜਾਬ 'ਚ ਚੱਲ ਗਈ ਉਹ ਰਾਣੀ ਕਰਮਾਂ ਵਾਲੀ ਕਰਤਾਰ, ਇਹਦੀ ਤੁਰਨ ਲੱਗੀ ਆ। ਚਲੋ ਚੱਲੀਆਂ ਦੋਵੇਂ। ਹਾਂਜੀ, ਆਪਣਾ ਲਾਉ ਜਾਣਦੇ ਆ ਗੱਡੀ ਨਾ, ਟਰੈਕਟਰ ਦੀ ਜਾਨ ਹੀ ਨਿਕਲਦੀ ਜਾਂਦੀ। ਆਹ ਲੱਗੇ ਹੋਏ ਬੰਦੇ ਆਪਣੇ ਵੱਢਣ, ਅੱਜ ਇਹਨਾਂ ਦਾ ਨੰਬਰ ਲਾਇਆ। ਉਹ ਕਿੱਦਾਂ ਸਾਡੇ ਇੱਥੇ ਕੰਡਾ ਇੱਕ ਸਾਡੇ ਇਲਾਕੇ 'ਚ ਲੜੀ ਹੋਣਾ, ਬੜੀ ਭੀੜ, ਜਾਮ ਲੱਗਦਾ। ਅੱਜ ਤੇ ਹਲੀ ਕੱਲ ਮਸ਼ੀਨਾਂ ਚੱਲੀਆਂ, ਹਲੇ ਜਾਮ ਘੱਟ ਆ, ਹੁਣ ਵੇਖਿਓ ਗਾਂਹ ਕਿੰਨਾ ਲੱਗਦਾ। ਆਹ ਚੈੱਕ ਕਰੋ ਤੁਸੀਂ ਪਰੇ ਨੂੰ, ਜਾਮ ਹੀ ਜਾਮ ਹੋ ਜਾਣਾ। ਆਹ ਜਿਹੜਾ ਰੋਡ ਹੈ ਕਿਲੋਮੀਟਰ ਜਾਮ ਹੁੰਦਾ, ਸਿਰਫ ਸਾਡੇ ਇਲਾਕੇ ਮਸ਼ੀਨਾਂ ਕੱਲ ਚੱਲੀਆਂ, ਫਰਕ ਇੰਨਾ ਜੀ। ਆਪਾਂ ਮੰਡੀ ਆਏ ਫੇਰ ਕੰਡਾ ਕਰਾਉਣ ਦੂਜੀ ਟਰਾਲੀ ਦਾ ਵੀ। ਹੁਣ ਮੰਡੀ ਰਹਿਣਾ ਪੈਣਾ ਇੱਥੇ ਹੀ ਕੰਡੇ ਤੇ, ਇੱਕ ਭਰ ਲਿਆ ਤੇ ਇੱਕ ਲਾ। ਮੇਰਾ ਬਸ ਡਿਊਟੀ ਇਹੋ ਹੀ ਮੇਰੀ ਮੇਨ। ਹੁਣ ਜੌਂਡੀਅਰ ਲਿਆਉਣਾ ਇਸ ਤੋਂ ਬਾਅਦ ਮੇਨ ਕੱਢ ਕੇ ਪੈਲੀ ਚੋਂ। ਮੈਨੂੰ ਜ਼ਿਆਦਾ ਇਹਦਾ ਰੱਖਿਆ ਬਸ ਟਰੈਕਟਰ ਤੇ ਤੂੰ ਰਹਿਣਾ, ਮਸ਼ੀਨਾਂ ਨਾਲ ਨਹੀਂ ਹੁਣ ਜਾਣ ਦੀ ਲੋੜ, ਬਸ ਉਹ ਟਰੈਕਟਰਾਂ ਤੇ ਰਹਿਣਾ। ਚਲੋ ਆਪਾਂ ਕੰਡੇ ਕਰਾਈ ਆਉਣੇ ਉਹਨਾਂ ਸਾਰਿਆਂ ਦੇ। ਹਾਂਜੀ, ਚੱਲਦੇ ਆ ਆਪਾਂ, ਆ ਗਏ ਮਸ਼ੀਨ ਕੋ ਕਰਤਾਰ ਕੋ। ਜੌਂਡੀਅਰ ਖੜਨਾ ਮੰਡੀ, ਕੰਡਾ ਕਰਾ ਕੇ ਲਿਆਉਂਦੇ ਆ। ਲਾਉਂ ਤਾਂ ਘਰੇ ਹੀ ਡੇ ਜੈਕ ਚੁੱਕ ਕੇ ਕੰਡਾ ਕਰਾ ਕਰਾ ਲਿਆ ਕੇ ਲਾਈ ਜਾਂਦੇ ਆ। ਤੇ ਕਰਮਾਂ ਵਾਲੀ ਬਥੇਰਾ ਸਾਨੂੰ ਬੇਟਾ ਕਰਦੇ ਆ ਦੋਵੇਂ ਮਸ਼ੀਨਾਂ। ਦੋਵਾਂ ਦੇ ਮਗਰ ਤਿੰਨ ਤਿੰਨ ਚਾਰ ਚਾਰ ਟਰਾਲੇ ਆ ਗਏ ਆ। ਤੇਰੀ ਆ ਕੀ ਕੁੱਤਾ ਰੱਖਿਆ ਏ? ਆ ਆਹ ਵੇਖੋ ਬੰਦੇ ਅੱਡੇ ਚੱਲਾਂ ਦੇ ਅੱਡੇ ਨਾਲ ਰੋਟੀ ਖਾਂਦੇ ਪਏ ਰੋਟੀ। ਹਾਂਜੀ, ਹੋ ਗਿਆ ਫੁੱਲ ਬੋਤੀ ਲੱਗ ਗਈ ਗੱਲ ਲੱਗ ਗਈ। ਆਪਣਾ ਰੀਪਰ ਜ਼ੂਮ ਲਾਵਾਂ ਆ ਜਾਂਦਾ ਚੱਲਿਆ ਮੈਂ ਸੁਣਾ ਕਾਕੜੀ ਹਾਂ। ਉਹ ਨਜ਼ਾਰਾ ਪੂਰਾ
ਪੂਰੀ ਗੱਲਬਾਤ ਹਾਂ, ਪੂਰੀ ਗੱਲ ਕਰ ਰਿਹਾ ਜੀ।
ਵਧੀਆ। ਇੱਧਰ ਦੇਖੋ ਰੋਟੀਆਂ।
ਆਹ ਤੁਹਾਡੇ ਕਬੀਰ ਜੀ ਕੱਪ ਢਿੱਲਾ ਆਇਆ ਜੇ ਟਰਾਲੀ।
ਚਲੋ ਕੱਸ ਦੋ ਤੁਸੀਂ।
ਕਿਹਾ ਤੁਹਾਡੇ ਬੰਦੇ ਨੂੰ ਮੈਂ ਕਿਹਾ।
ਕੀ ਪਿਆ ਕਿ ਨਹੀਂ ਜੌਂਡੀਅਰ ਦਾ ਵਾ ਹਰਿਆਣੇ ਵਾਲਿਆਂ ਨੂੰ। ਬੜੀ ਨਿੱਕੇ ਨਿੱਕੇ ਜਿਹੇ ਟਰੈਕਟਰ ਲਈ ਫਿਰਦੇ ਹਰਿਆਣੇ ਵਾਲੇ। ਇੱਕ ਉਧਰ ਇੱਕ ਟਰਾਲਾ ਦੇ ਦਸਾਂ ਕਿੱਲਿਆਂ ਦੀ ਕਣਕ ਪੈ ਜਾਂਦੀ ਉਹ 'ਚ। ਹਰਿਆਣੇ ਵਾਲੇ ਦੋਵਾਂ ਕਿੱਲਿਆਂ ਦੀ ਕਣਕ ਪਾ ਕੇ ਤੜਦੇ ਹੁੰਦੇ ਸੀ। ਮੈਂ ਤੁਸੀਂ ਪੰਜਾਬ ਤੇ ਆਓ, ਤੁਹਾਨੂੰ ਵਿਖਾਈਏ ਪੰਜਾਬ ਹੁੰਦਾ ਕੀ ਆ। ਉਹ ਟਰਾਲੇ ਦੇ ਮਗਰ ਵੀ ਲੇਸੇ ਕਰਕੇ ਲਿਖਿਆ ਪੰਜਾਬ।
ਲਈ ਜਾਂਦੀ ਕਰਮਾਂ ਵਾਲੀ। ਇਹ ਕਣਕ ਥੋੜੀ ਜਿਹੀ ਨਾ ਖਰਾਬ ਹੋ ਗਈ ਭਰਨ ਕਰਕੇ, ਮੀਂਹ ਪੈ ਗਿਆ ਸੀ ਤੇ ਉਹਦਾ ਝਾੜ ਵਧੀਆ ਸੀ। ਤੇ ਬਾਕੀ ਆ ਵੇਖੋ ਚਿੱਟੀ ਉਹ ਕਾਲੀ। ਕਿੱਦਾਂ ਹੋ, ਕਿੱਦਾਂ ਕਹਿਣ ਹੋਰ ਫੋਰਮੈਨ ਜੀ?
ਇੰਨੇ ਨਾ ਪੈਸੇ ਨਹੀਂ ਦੇਣੇ। ਓਕੇ ਸਰ,
ਆਓ ਵੱਡੇ ਫੋਰਮੈਨ ਸਾਡੇ। ਕਿੱਦਾਂ
ਬਹੁਤ ਵਧੀਆ ਜੀ, ਬਹੁਤ ਵਧੀਆ ਸਰ।
ਲੈ ਸਟਿੰਗਾਂ, ਵਾਹ ਤੁਹਾਡੇ ਵੇ ਸੇਵਾ ਹੁੰਦੀ।
ਪਏ ਪਏ ਫੜ ਫੋਰਮੈਨ ਸਾਹਿਬ, ਛੱਡ ਦੋ ਇਹਨੂੰ।
ਹਰਿਆਣੇ ਵਾਲੇ ਇਦਾਂ ਕਰਦੇ? ਕਦੀ ਵੀ ਨਹੀਂ, ਕਦੀ ਵੀ ਨਹੀਂ ਕਰ ਸਕਦੇ।
ਮਾਮਾ ਹਰਿਆਣੇ ਜਾ ਕੇ ਸਾਡੀ ਵੀ
ਚੈੱਕ ਕਰੋ ਇਧਰ ਸਟਿੰਗਾ ਹੀ ਸਟਿੰਗਾ। ਫੋਰਮੈਨ ਪੀਏਗਾ? ਫੋਰਮੈਨ ਨੇ ਮੰਗਾਈ ਆ।
ਬਾਬਾ ਨੇ ਉਸਤਾਦ ਜੀ, ਲਓ ਉਸਤਾਦ ਜੀ।
ਤੁਸੀਂ ਕਿਹਨੂੰ ਪੁੱਛ ਕੇ ਫੜੀ?
ਉਹ ਵੀਰ ਜੀ, ਤੁਹਾਨੂੰ ਪੁੱਛਿਆ ਅਸੀਂ।
ਹਾਂ, ਇਹ ਫੋਰਮੈਨ ਨੇ ਮੰਗਾਈ ਆ। ਸਟਿੰਗਾ ਪੀਂਦਾ ਅਗਲਾ। ਉਦਾਂ ਉਦਾਂ ਦਾ ਮੈਂ ਕੋਈ ਖਾਂਦਾ ਪੀਂਦਾ ਨਹੀਂ ਆ, ਤੇ ਸਟਿੰਗ ਵੀ ਉਦਾਂ ਆਈ ਜਾਂਦੀ ਕਿਸੇ ਚੀਜ਼ ਚ। ਹਾਂਜੀ, ਚਲਾ ਦੇ, ਰੰਗ ਲਾਉਣ ਲੱਗਾ ਨਵੇਂ ਦਾ। ਮਲਕੀਤ ਕਿੱਥੇ? ਉਹਨੂੰ ਕਹਿ ਖੁਸ਼ ਆ ਹੁਣ। ਪਹਿਲਾ ਬੱਬੂ ਜਿਹੜਾ ਸੀ ਉਹ ਬੜਾ ਛੋਟਾ ਹੁੰਦਾ ਸੀ ਹਨਾ, ਉਹ ਟਰਾਲਿਆ ਬੜਾ ਔਖਾ ਇੱਕ ਸਾਈਡ ਜੀ ਤੇ ਪੈਂਦਾ ਹੁੰਦਾ ਸੀ। ਕਹਿਣਾ ਨਜ਼ਾਰਾ ਕਿਹੜੀ ਮੈਂ ਹਿਸਾਬ ਲਾ ਵਾਹੀ ਨਾਲ ਦਾ ਨਜ਼ਾਰਾ ਨਹੀਂ ਆ। ਲੋਕੀ ਅੱਜ ਕੱਲ ਜੋ ਰੀਲਾਂ ਵੇਂਦੇ ਆ ਨਾ ਆ ਬਾਣੀਏ ਬੂਣੀਏ, ਆਂਦੇ ਜੱਟਾਂ ਨੂੰ ਨਜ਼ਾਰੇ ਹੀ ਆ। ਲੋਕਾਂ ਨੂੰ ਨਹੀਂ ਪਤਾ ਵੀ ਆ ਕਿੱਦਾਂ ਰਾਤ ਜਾ ਜਾ ਕੇ ਪਹਿਲਾਂ ਹੈ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖੀਦੇ ਆ, ਤੇ ਬਾਅਦ ਛੇ ਮਹੀਨਿਆਂ ਬਾਅਦ ਜਾ ਕੇ ਨਜ਼ਾਰਾ ਲਈਦਾ। ਉਹ ਉਹ ਵੀ ਰੱਬ ਪਤਾ ਨਹੀਂ ਕਿਸੇ ਵੇਲੇ ਲੋਕਾਂ ਦੀਆਂ ਪੱਕੀਆਂ ਹੀ ਭੜੋਲਿਆਂ 'ਚ ਨਹੀਂ ਪੈਂਦੀਆਂ ਹੈਂ।
ਉਹ ਵੀ ਰੱਬ ਮਿਹਰਬਾਨ ਹੋਏ।
ਆ ਰਾਇਆ ਸਾਂਸੀ ਵੱਲ ਵੇਖ, ਕਿਸੇ ਦੀ ਮਾਸਾ ਨਹੀਂ ਖਾਣ ਜੋਗੀ ਨਹੀਂ ਕਣਕ ਰਹੀ, ਨਾ ਤੂੜੀ ਬਣਾਉਣ ਜੋਗਾ ਨਾਟ ਰਿਹਾ। ਵਿਚਾਰਿਆਂ ਨੂੰ ਕਿੰਨਾ ਘਾਟਾ ਪੈ ਗਿਆ। ਇਹ ਸਾਰੇ ਡੋਰਾਂ ਰੱਬ ਦੇ ਹੱਥ 'ਚ ਆ, ਬੰਦਾ ਕੁਛ ਵੀ ਨਹੀਂ। ਮੰਡੀ ਪਹੁੰਚ ਗਿਆ, ਲੈ ਕੇ ਵੱਡਾ ਟਰਾਲਾ, ਦੂਜੇ ਲਾਤੇ ਉੱਥੇ ਘਰੇ, ਤੇ ਇਹਨੂੰ ਮੰਡੀ ਲੈਂਦਾ। ਚੁੱਕਣ ਲੱਗੇ ਆਪਾਂ ਜੈਕ। ਨਿਬੜ ਗਿਆ ਕੰਮ। ਪਿਛਲੇ ਸਾਲ ਪਿਛਲੇ ਸਾਲ ਮੈਂ ਗਵਾ ਕੇ ਗਿਆ ਹੈ ਜਨਾਬ, ਪਿਛਲੇ ਸਾਲ ਮੈਂ ਗਵਾਈ ਸੀ। ਪਿਛਲੇ ਸਾਲ ਚੁੱਕਣ ਲਈ ਜੈਕ ਆਪਾਂ। ਆਹ ਗੇਅਰ ਲੱਗਾ ਟਰਾਲੇ ਦਾ, ਪੀਡੀਓ ਸ਼ਾਫਟ ਵਾਲਾ। ਚੈੱਕ ਕਰੋ ਗੇਅਰ।
ਕੁਰੀਅਰ ਕਰਤਾ ਖਾਲੀ, ਉਹ ਮੈਂ ਭੇਜਤਾ ਤੇ ਇਹਦਾ ਹੁਣ ਮਹਿੰਦਰੇ ਦਾ ਖਾਲੀ ਕੰਡਾ ਕਰਾਉਣ ਲੱਗਾ। ਮੈਂ ਆ ਲੱਗਾਂ ਦੇ ਕਰਾ ਲਈਏ ਕੰਡਾ। ਇੱਕ ਵੀਰ ਆਪਣਾ ਮਿਲਿਆ ਰਿਸ਼ਤੇਦਾਰ ਤੋਂ, ਉਹਨੇ ਟਰੈਕਟਰ ਖਿਲਾਰ ਲਿਆ ਤੇ ਮੈਂ ਕੰਡੇ ਤੇ ਚੜਾ ਲਿਆ। ਚੈੱਕ ਕਰੋ ਇਧਰ, ਆਹ ਆਉਂਦਾ ਜੌਂਡੀਅਰ ਆਪਣਾ। ਰਸ਼ ਵੇਖੋ ਕੰਡੇ ਤੇ, ਕੰਡਾ ਸਾਡੇ ਇਲਾਕੇ 'ਚ ਇੱਕੋ ਆ। ਅੱਗੇ ਇੱਕ ਸੌ ਵੀਹ ਰੁਪਏ ਨੇ ਤੇ ਐਰਕਾ ਡੇਢ ਸੌ ਕਰਤਾ, ਉਸ ਤੋਂ ਪਿਛਲੇ ਸਾਲ ਸੌ ਹੀ। ਬਾਕੀ ਕੰਡੇ ਵਾਲੇ ਅੱਸੀ ਰੁਪਏ ਲੈ ਦੇ, ਇੱਥੇ ਸਿਰਫ ਇੱਕ ਕੰਡਾ ਇੱਕੋ ਆ, ਤਾਂ ਇਹ ਡੇਢ ਸੌ ਰੁਪਈਆ ਲੈਂਦੇ ਆ। ਹਾਂਜੀ, ਰੀਪਰ ਚੱਲੀ ਜਾਂਦਾ ਆਪਣੇ ਹੁਣ। ਹਾਂ, ਉਹੀ ਮੱਕੀ ਬੀਜਣੀ ਹੈ, ਸਾਡਾ ਇਰਾਦਾ ਵੀ ਆਪਣੇ ਬਣਾ ਕੇ ਨਾ ਔਖੀ ਸੌਖੀ ਤੂੜੀ ਕੱਲ ਵੱਢੀ ਲਈ ਰਾਤੀ। ਚੱਲਣ ਦਾ ਰੀਪਰ ਵੇਖੋ ਚੱਲੀ ਜਾਂਦਾ ਕੰਮ, ਭਰ ਚੱਲਿਆ। ਫਿਰ ਦੂਜਾ ਨੰਬਰ ਲੱਗ ਗਿਆ, ਦਸਾਂ ਕਿੱਲਿਆਂ ਦੀ ਪੂਰੀ ਕਣਕ ਪੈ ਗਈ ਆ ਟਰਾਲੇ 'ਚ। ਸਵੇਰ ਦਾ ਦੂਜਾ ਨੰਬਰ ਲੱਗ ਗਿਆ ਟਰਾਲੇ ਦਾ, ਪਹਿਲਾ ਦੂਜਾ, ਇੱਕ ਵਿੱਚ ਦੂਜਾ, ਉਹ ਇੱਕ ਉਹਦਾ ਵਿੱਚ ਨੰਬਰ ਲੱਗ ਗਿਆ ਤੇ ਦੋ ਇਹਦੇ ਲੱਗ ਗਏ। ਦਸਾਂ ਕਿੱਲਿਆਂ ਦੀ ਪੂਰੀ ਕਣਕ ਵਿੱਚ ਪੈ ਗਈ।